ਸੜਕਾਂ ਦੇ ਲੋਕਾਂ ਨੇ ਨਜਾਇਜ਼ ਕਬਜ਼ੇ ਕਰ ਰੱਖੇ ਨੇ, ਦੁਕਾਨਾਂ ਅੱਗੇ ਵਧਾ ਲਈਆਂ, ਕਿਤੇ ਰੋਂਗ ਪਾਰਕਿੰਗ ਕਰ ਰੱਖੀ ਹੈ। ਸਾਰੇ ਆਪਣੀ ਆਪਣੀ ਪ੍ਰੋਪਰ ਪਾਰਕਿੰਗ 'ਚ ਲੱਗੇ ਹੋਣ, ਜਿਹੜੀ ਨਜਾਇਜ਼ ਪਾਰਕਿੰਗ ਹੈ ਉਹ ਸਾਈਡ ਤੇ ਹੋਵੇ। ਉਹ ਦੁਕਾਨ ਹੈ, ਦੁਕਾਨ ਦੇ ਅੱਗੇ ਉਹਨਾਂ ਨੇ ਰੇਹੜੀਆਂ ਲਵਾ ਰੱਖੀਆਂ ਨੇ, ਜਿਹੜਾ ਉਹਦੇ ਕਰਕੇ ਫਿਰ ਸੜਕ ਤੋਂ ਅੱਧੀ ਤਾਂ ਬਲੌਕ ਹੀ ਹੋ ਜਾਂਦੀ, ਅੱਗੇ ਕੋਈ ਉਹਨਾਂ ਦਾ ਮੋਟਰਸਾਈਕਲ ਖੜਾ ਲੈਂਦਾ ਆ ਕੇ। ਉਹ ਮੇਨ ਪ੍ਰੋਬਲਮਸ ਆ ਰਹੀਆਂ ਨੇ। ਜਿਹੜੀ ਗਲਤ ਥਾਂ ਤੇ ਲੱਗੀ ਹੋਊ ਉਹਨੂੰ ਅਸੀਂ ਟੋਅ ਕਰਾਵਾਂਗੇ ਤੇ ਜਿਹੜੀ ਰੋਂਗ ਪਾਰਕਿੰਗ 'ਚ ਲੱਗੀ ਉਹਦਾ ਚਲਾਨ ਵੀ ਹੋਊਗਾ ਤੇ ਬਾਕੀਆਂ ਨੂੰ ਵਾਰਨਿੰਗ ਦਿੱਤੀ ਜਾਊਗੀ। ਅੱਗੇ ਤੋਂ ਇਸ ਚੀਜ਼ ਦਾ ਧਿਆਨ ਰੱਖਿਆ ਜਾਵੇ, ਨਹੀਂ ਅੱਗੇ ਨੂੰ ਬੌਂਡ ਵੀ ਕੀਤੇ ਜਾਣਗੇ ਟ੍ਰੈਫਿਕ ਜਿਹੜੇ ਵੀ ਗਲਤ ਰੋਂਗ ਪਾਰਕਿੰਗ 'ਚ ਖੜੇ।
ਹਾਂਜੀ, ਅੱਜ ਤੁਸੀਂ malout ਆਏ ਹੋ ਸਰ, ਡੀਐਸਪੀ ਸਾਹਿਬ, ਕੀ ਪਰਪਸ ਹੈ ਤੁਹਾਡਾ malout ਦੌਰੇ ਦਾ?
ਸਾਡੇ ਜਿਹੜੇ ਮਾਨਯੋਗ ਐਸਐਸਪੀ ਸਾਹਿਬ ਨੇ ਅਖਿਲ ਚੌਧਰੀ ਜੀ, ਉਹਨਾਂ ਦੇ ਇਹ ਹੈ ਵੀ ਜਿਹੜਾ ਟ੍ਰੈਫਿਕ ਹੈ ਉਹ ਬੜਾ ਸ- ਚੱਲ ਵਧੀਆ ਚੱਲੇ, ਕਿਉਂਕਿ ਸੜਕਾਂ ਦੇ ਲੋਕਾਂ ਨੇ ਨਜਾਇਜ਼ ਕਬਜ਼ੇ ਕਰ ਰੱਖੇ ਨੇ, ਦੁਕਾਨਾਂ ਅੱਗੇ ਵਧਾ ਲਈਆਂ, ਕਿਤੇ ਰੋਂਗ ਪਾਰਕਿੰਗ ਕਰ ਰੱਖੀ ਹੈ, ਵੀ ਤਾਂ ਜੋ ਸਾ- ਸਾਰੇ ਆਪਣੀ ਆਪਣੀ ਪ੍ਰੋਪਰ ਪਾਰਕਿੰਗ 'ਚ ਲੱਗੇ ਹੋਣ, ਜਿਹੜੀ ਨਜਾਇਜ਼ ਪਾਰਕਿੰਗ ਹੈ ਉਹ ਸਾਈਡ ਤੇ ਹੋਵੇ, ਤਾਂ ਜਿਹੜੇ ਚੱਲਣ ਵਾਲਾ ਟ੍ਰੈਫਿਕ ਹੈ ਉਹਨੂੰ ਕੋਈ ਪ੍ਰੋਬਲਮ ਨਾ ਆਵੇ। ਜਦੋਂ ਜਾਮ ਲੱਗਦਾ ਹੈ, ਗਰਮੀ ਦਾ ਟਾਈਮ ਹੈ ਤੇ ਬੱਚੇ ਹੁੰਦੇ ਜੋ ਛੁੱਟੀ ਹੁੰਦੀ ਹੈ, ਉਹਨਾਂ ਦੀ ਵੈਨ ਫਸਦੀ ਹੈ ਜਾਂ ਉਹ ਮੇਨ ਪਰਪਸ ਇਹ ਹੈ ਵੀ ਤਾਂ ਜੋ ਟ੍ਰੈਫਿਕ ਸਹੀ ਚੱਲੇ, ਕੋਈ ਜਾਮ ਵਗੈਰਾ ਨਾ ਲੱਗੇ।
ਬਿਲਕੁਲ, ਇਹ ਤੁਹਾਡੀ ਸਹੀ ਹੈ ਗੱਲ ਕਿ ਬਹੁਤ ਵੱਡੀ ਸਮੱਸਿਆ ਹੈ।
ਜੀ।
ਕਿਸ ਤਰ੍ਹਾਂ ਦੀ ਪਲੈਨਿੰਗ ਬਣਾਈ ਹੈ, ਕਿੰਨੀਆਂ ਕੁ ਟੀਮਾਂ ਲਾ ਕੇ ਕਿਸ ਤਰ੍ਹਾਂ ਕੰਟਰੋਲ ਕਰ ਰਹੇ ਹੋ ਸਾਰੇ ਜ਼ਿਲ੍ਹੇ ਨੂੰ?
ਸਰ, ਅ- ਅੱਜ ਕਰੀਬ ਵੀਹ ਅ, ਸਾਡੇ ਮੁਲਾਜ਼ਮ ਨੇ, ਉਹ ਕ- ਚ- ਕਰ ਰਹੇ ਨੇ, ਨਾਲ ਸਾਡੇ ਟੋ ਵੈਨ ਹੈ। ਜਿਹੜੀ ਗਲਤ ਥਾਂ ਤੇ ਲੱਗੀ ਹੋਊ ਉਹਨੂੰ ਅਸੀਂ ਟੋਅ ਕਰਾਵਾਂਗੇ ਤੇ ਜਿਹੜੀ ਰੋਂਗ ਪਾਰਕਿੰਗ 'ਚ ਲੱਗੀ ਉਹਦਾ ਚਲਾਨ ਵੀ ਹੋਊਗਾ ਤੇ ਬਾਕੀਆਂ ਨੂੰ ਵਾਰਨਿੰਗ ਦਿੱਤੀ ਜਾਊਗੀ। ਅੱਗੇ ਤੋਂ ਇਸ ਚੀਜ਼ ਦਾ ਧਿਆਨ ਰੱਖਿਆ ਜਾਵੇ, ਨਹੀਂ ਅੱਗੇ ਨੂੰ ਬੌਂਡ ਵੀ ਕੀਤੇ ਜਾਣਗੇ ਟ੍ਰੈਫਿਕ ਜਿਹੜੇ ਵੀ ਗਲਤ ਰੋਂਗ ਪਾਰਕਿੰਗ 'ਚ ਖੜੇ ਹੋਣਗੇ।
ਕਿੰਨੇ ਕੁ ਦਿਨਾਂ ਤੋਂ ਇਹ ਮੁਹਿੰਮ ਚੱਲ ਰਹੀ ਹੈ ਕੋਈ ਵਿਸ਼ੇਸ਼?
ਪਹਿਲਾਂ ਤਾਂ ਸਰ ਅਸ- ਮੁਕਤਸਰ ਸਾਹਿਬ ਸੀ ਜੀ ਤੇ ਅੱਜ ਅਸੀਂ malout ਇਹ ਚਲਾਈ ਹੈ ਇਹ ਕਰਕੇ, ਇਹ ਤੇ ਹੁਣ ਲਗਾਤਾਰ ਚੱਲਦੀ ਰਹੂਗੀ ਇਸ ਜ਼ਬਾਨ 'ਚ।
ਕਿੰਨੇ ਕੁ ਚਲਾਨ ਵਗੈਰਾ ਹੋ ਗਏ ਜੀ ਜਾਂ ਕਿੰਨੀ ਕੁ ਤੁਹਾਨੂੰ ਸਭ ਤੋਂ ਵੱਡੀ ਮੁਸ਼ਕਲ ਕੀ ਆ ਰਹੀ ਹੈ, ਰੌਂਗ ਪਾਰਕਿੰਗ ਦੀ ਜਾਂ ਕੋਈ ਹੋਰ ਸਮੱਸਿਆ ਜਾਂ?
ਸਭ ਤੋਂ ਮੇਨ ਪਾਰਕਿੰਗ ਤਾਂ ਇਹ ਪ੍ਰੋਬਲਮ ਇਹ ਹੈ ਵੀ ਜਿਹੜੀ ਲੋਕਾਂ ਨੇ ਦੁਕਾਨਾਂ ਅੱਗੇ ਵਧਾ ਰੱਖੀਆਂ ਨੇ ਨਾ ਜੀ, ਉਹ ਮੇਨ ਪਾਰਕਿੰਗ ਆ ਰਹੀ ਹੈ। ਅੱਗੇ ਰੇ ਉਹ ਦੁਕਾਨ ਹੈ, ਦੁਕਾਨ ਦੇ ਅੱਗੇ ਉਹਨਾਂ ਨੇ ਰੇਹੜੀਆਂ ਲਵਾ ਰੱਖੀਆਂ ਨੇ, ਜਿਹੜਾ ਉਹਦੇ ਕਰਕੇ ਫਿਰ ਸੜਕ ਤੋਂ ਅੱਧੀ ਤਾਂ ਬਲੌਕ ਹੀ ਹੋ ਜਾਂਦੀ, ਅੱਗੇ ਕੋਈ ਉਹਨਾਂ ਦਾ ਮੋਟਰਸਾਈਕਲ ਖੜਾ ਲੈਂਦਾ ਆ ਕੇ। ਉਹ ਮੇਨ ਪ੍ਰੋਬਲਮਸ ਆ ਰਹੀਆਂ ਨੇ। ਚਲਾਨ ਅੱਜ ਹੁਣ ਤੱਕ ਘ- ਕਰੀਬ ਪੰਦਰਾਂ ਕੁ ਚਲਾਨ ਕੱਟ ਚੁੱਕੇ ਨੇ ਟ੍ਰੈਫਿਕ ਸਟਾਫ ਸਾਡਾ ਤੇ ਉਹ ਕ- ਕਰ ਰਹੇ ਨੇ ਕਾਰਵਾਈ, ਹਜੇ ਵੀ ਲੱਗੇ ਹੋਏ ਨੇ ਸੜਕਾਂ ਤੇ।
Thank you.